ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਉਮੀਦ ਕਰਦਾ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਅੱਜ ਆਪਾਂ ਨੇ ਗੱਲ ਕਰਨੀ ਹੈ ਜੀ ਕਸ਼ਮੀਰੀਆਂ ਦੇ ਬਾਰੇ, ਵੀ ਕਸ਼ਮੀਰ ਦੇ ਵਿੱਚ ਸਾਡੇ ਟਰੱਕ ਡਰਾਈਵਰਾਂ ਨੂੰ ਕੀ ਕੀ ਦਿੱਕਤਾਂ ਤੇ ਕਿੰਨਾ ਕੁ ਸਾਡੇ ਟਰੱਕ ਡਰਾਈਵਰਾਂ ਨੂੰ ਸੰਘਰਸ਼ ਕਰਨਾ ਪੈਂਦਾ। ਤੇ ਨਾਲ ਨਾਲ ਆਪਾਂ ਗੱਲ ਕਰਾਂਗੇ ਜੀ ਜਿਹੜੇ ਦਰਬਾਰ ਸਾਹਿਬ ਦੇ ਵਿੱਚ ਬੰਦੇ ਨੇ ਬੇਅਦਬੀ ਕੀਤੀ ਸੀਗੀ, ਹਨਾ, ਵੀ ਪਾਵਨ ਸਰੋਵਰ ਦੇ ਵਿੱਚ ਕੁਰਲੀ ਕੀਤੀ ਸੀ, ਉਹ ਬੰਦਾ ਪੁਲਿਸ ਨੇ ਫੜ ਲਿਆ। ਬਹੁਤ ਧੰਨਵਾਦ ਆ ਪੰਜਾਬ ਪੁਲਿਸ ਦਾ, ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦੀ ਆ ਜੀ। ਤਾਂ ਮੈਂ ਤੁਹਾਨੂੰ ਗੱਲ ਦੱਸਣ ਲੱਗਿਆ ਜੀ, ਅਸੀਂ ਕਸ਼ਮੀਰ ਚੱਲਦੇ ਸੀਗੇ। ਕਸ਼ਮੀਰ ਦੇ ਕੋਲੇ ਜਗ੍ਹਾ ਪੈਂਦੀ ਅਨੰਤਨਾਗ, ਅਨੰਤਨਾਗ ਜ਼ਿਲ੍ਹਾ। ਜਦੋਂ ਆਪਾਂ ਜੰਮੂ ਤੋਂ ਜਾਂਦੇ ਹਾਂ, ਅੱਗੇ ਜਾ ਕੇ ਪਲੇਨ ਆ ਜਾਂਦਾ। ਅਨੰਤਨਾਗ ਤੋਂ ਅੱਗੇ ਫਿਰ ਸ੍ਰੀਨਗਰ ਤੱਕ ਸਾਰਾ ਪਲੇਨ ਏਰੀਆ। ਤਾਂ ਉੱਥੇ ਕੀ ਹੁੰਦਾ, ਕਾਨਵਾਈ ਲੱਗਦੀ ਸੀਗੀ। ਚਲੋ ਹੁਣ ਤਾਂ ਸ਼ਾਇਦ ਕਾਨਵਾਈ ਨਾ ਲੱਗਦੀ ਹੋਵੇ, ਕਿਉਂਕਿ ਅੱਜ ਤੋਂ ਦਸ ਸਾਲ ਪੁਰਾਣੀ ਗੱਲ ਹੈ। ਤਾਂ ਕਾਨਵਾਈ ਦੇ ਵਿੱਚ ਖੜ੍ਹੇ ਹੋਏ, ਗੱਡੀਆਂ ਖੜ੍ਹੀਆਂ ਸੀਗੀਆਂ, ਰੋਟੀ ਪਾਣੀ ਆਪ ਬਣਾਉਂਦੇ ਸੀਗੇ। ਤਾਂ ਉੱਥੇ ਮੰਨ ਲਓ ਵੀ ਤੁਹਾਨੂੰ ਪਤਾ ਵੀ ਪੱਥਰਬਾਜੀ ਬਹੁਤ ਜ਼ਿਆਦਾ ਹੁੰਦੀ ਹੈ। ਗੱਡੀਆਂ ਦੇ ਉੱਤੇ ਪੱਥਰ ਮਾਰਦੇ ਸੀਗੇ, ਆਰਮੀ ਨੂੰ ਪੱਥਰ ਮਾਰਦੇ ਸੀਗੇ, ਹੈ ਨਾ, ਜਿਹੜੇ ਆਰਮੀ ਦੀਆਂ ਗੱਡੀਆਂ ਸੀ ਉਹਨਾਂ ਨੂੰ ਭੰਨਦੇ ਸੀਗੇ। ਕਸ਼ਮੀਰੀਆਂ ਦੇ ਮਨ ਵਿੱਚ ਯਾਰ ਇੰਨੀ ਕੁ ਨਫ਼ਰਤ ਸੀ ਨਾ ਵੀ ਮੰਨ ਲਓ ਵੀ ਬਾਹਰ ਦੇ ਲੋਕਾਂ ਪ੍ਰਤੀ, ਵੀ ਜਿਹਨੂੰ ਆਪਾਂ ਕਹਿ ਸਕਦੇ ਵੀ ਮਨ ਵਿੱਚ ਇਹਨਾਂ ਜ਼ਹਿਰ ਭਰਿਆ ਹੋਇਆ ਸੀਗਾ। ਰੋਡ ਟੁੱਟ ਗਿਆ, ਰੋਡ ਦੇ ਉੱਤੇ ਪਹਾੜ ਗਿਰ ਗਿਆ, ਰਸਤੇ ਬੰਦ ਹੋ ਗਏ, ਗੱਡੀਆਂ ਪਲਟ ਗਈਆਂ, ਕਈ ਬੰਦੇ ਵੀ ਵਿਚਾਰੇ ਸਾਡੇ ਟਰੱਕ ਡਰਾਈਵਰ ਉੱਥੇ ਮਾਰੇ ਗਏ। ਤਾਂ ਉਹ ਗੱਡੀਆਂ ਲੁੱਟੀਆਂ ਇਹਨਾਂ ਨੇ, ਸਮਾਨ ਚੱਕਿਆ ਉਹਨਾਂ ਦੇ ਵਿੱਚੋਂ, ਜਿੰਨਾ ਕੁ ਸਮਾਨ ਚੱਕਣਾ ਸੀ ਸਾਰਾ ਚੱਕ ਕੇ ਲੈ ਗਏ। ਇਹ ਗੱਲ ਹੈਗੀ ਜੀ ਆਪਣਾ ਰਾਮਬਨ, ਰਾਮਬਨ ਦੇ ਯਾਰ ਇਹਦੇ ਵਿਚਾਲੇ ਆਪਣੇ ਟੰਡਲ ਦੇ ਵਿਚਾਲੇ, ਜਿਹੜੀ ਨਵੀਂ ਟੰਡਲ ਬਣੀ ਹੈ। ਚਲੋ ਉਤੋਂ ਅਗਾਂਹ ਅਸੀਂ ਅਨੰਤਨਾਗ ਜਾ ਕੇ ਜੀ ਖੜ੍ਹ ਗਏ। ਅਨੰਤਨਾਗ ਗੱਡੀਆਂ ਖਾਲੀ ਕਰ ਕਰਕੇ ਤੇ ਉੱਥੇ ਵਾਪਸ ਆ ਗਏ। ਚਲੋ ਅੱਗੇ ਰੋਡ ਹੁਣ ਖਤਮ ਸੀਗਾ, ਗੱਡੀਆਂ ਵਾਪਸ ਆ ਨਹੀਂ ਸੀ ਰਹੀਆਂ। ਇਹ ਲੋਕ ਕੀ ਕਰਦੇ, ਸਬਜ਼ੀ ਲੈਣ ਜਾਂਦੇ ਸੀਗੇ ਜਾਂ ਦੁੱਧ ਲੈਣ ਜਾਂਦੇ ਸੀਗੇ, ਹਨਾ। ਤਾਂ ਇਹ ਲੋਕਾਂ ਨੇ ਕੀ ਕਰਨਾ ਜੀ, ਕਸ਼ਮੀਰੀਆਂ ਦੀ ਇੰਨੀ ਮਾਨਸਿਕਤਾ ਗਿਰੀ ਹੋਈ ਹੈ, ਸਬਜ਼ੀ ਦੇ ਵਿੱਚ ਥੁੱਕ ਕੇ ਸਬਜ਼ੀ ਦਿੰਦੇ ਸੀ ਹੋਟਲਾਂ ਵਾਲੇ। ਇੰਨੀ ਸੋਚ ਨੇ ਗੰਦੀ, ਜੇ ਰੋਟੀ ਲੈਣ ਚਲੇ ਗਏ ਨਾ ਹੋਟਲ ਤੋਂ, ਤੇ ਇਹਨਾਂ ਨੇ ਵਿੱਚ ਥੁੱਕ ਸੁੱਟ ਕੇ ਸਬਜ਼ੀ ਦੇ ਵਿੱਚ ਫੇਰ ਸਬਜ਼ੀ ਦੇਣੀ, ਜਾਂ ਜਾਣ ਬੁੱਝ ਕੇ ਸਬਜ਼ੀ ਦੇ ਵਿੱਚ ਕੋਈ ਮੰਨ ਲਓ ਵੀ ਆਂਡੇ ਮੀਟ ਵਾਲੀ ਜਿਹੜੀ ਇਹ ਮੰਨ ਲਓ ਵੀ ਜਿਹੜਾ ਇਹ ਮੀਟ ਵਰਤਦੇ ਨੇ, ਹਨਾ, ਜਿਵੇਂ ਆਪਾਂ ਨੂੰ ਪਤਾ ਹੈ ਵੀ ਇਹ ਗਾਈ ਦਾ ਮੀਟ ਵੀ ਖਾਂਦੇ ਨੇ, ਮੱਝਾਂ ਦਾ, ਡੰਗਰਾਂ ਦਾ ਮੀਟ ਖਾਂਦੇ ਨੇ ਨਾ, ਉਹਦੀ ਜਾਣ ਕੇ ਵਿੱਚ ਤਰੀ ਪਾ ਦੇਣੀ, ਜਾਂ ਮਾੜਾ ਮੋਟਾ ਇੱਕ ਅੱਧੀ ਕੋਈ ਚੱਕ ਕੇ ਪੀਸ ਛੋਟਾ ਜਿਹਾ ਵਿੱਚ ਪਾ ਦੇਣਾ ਦਾਲ ਸਬਜ਼ੀ 'ਚ। ਆਪਣੇ ਵਰਗਿਆਂ ਕਹਿਣਾ ਵੀ ਚਲੋ ਯਾਰ ਦਾਲ ਸਬਜ਼ੀ ਤਾਂ ਖਾ ਹੀ ਸਕਦੇ ਆ, ਹਨਾ, ਵੀ ਚੱਲ ਦਾਲ ਸਬਜ਼ੀ ਖਾ ਲੈਂਦੇ ਆਪਾਂ, ਵੀ ਆਪਾਂ ਆਂਡਾ ਮੀਟ ਨਹੀਂ ਖਾਂਦੇ ਹੈਗੇ। ਤਾਂ ਜੇ ਦੁੱਧ ਲੈ ਕੇ ਆਉਣਾ ਚਾਹ ਵਾਸਤੇ ਤਾਂ ਦੁੱਧ ਦੇ ਵਿੱਚ ਥੁੱਕ ਦੇਣਾ।
ਇੱਕ ਅਸੀਂ ਉੱਥੇ ਖੜ੍ਹੇ ਤਾਂ ਛੱਬੀ ਜਨਵਰੀ ਵਾਲੀ ਘਟਨਾ ਵੀ ਤੁਹਾਨੂੰ ਮੈਂ ਦੱਸਦਾ। ਇੱਕ ਵਾਰੀ ਛੱਬੀ ਜਨਵਰੀ ਨੂੰ ਕਸ਼ਮੀਰ ਦੇ ਵਿੱਚ ਜਿਹੜੀਆਂ ਗੱਡੀਆਂ ਦੇ ਉੱਤੇ ਤਿਰੰਗੇ ਲੱਗੇ ਹੋਏ ਸੀਗੇ, ਆਪਣੀਆਂ ਕਸ਼ਮੀਰ ਦੀਆਂ ਗੱਡੀਆਂ ਛੱਡ ਕੇ ਬਾਕੀ ਸਾਰੇ ਗੱਡੀਆਂ ਦੇ ਸ਼ੀਸ਼ੇ ਭੰਨੇ ਜਾ ਕਸ਼ਮੀਰੀਆਂ ਨੇ। ਕੱਲੀ ਕੱਲੀ ਗੱਡੀ ਦੇ ਉੱਤੇ ਮੰਨ ਲਓ ਵੀ ਲਿਖਿਆ ਹੁੰਦਾ ਨਾ all India, all India permit, ਜਾਂ ਆਪਣੇ ਤਿਰੰਗਾ ਆਪਣੇ ਦੇਸ਼ ਦਾ ਆਪਾਂ ਬਣਾਉਂਦੇ ਹਾਂ, ਤਾਂ ਛੱਬੀ ਜਨਵਰੀ ਆਪਾਂ ਤਿਰੰਗੇ ਲਾਉਂਦੇ ਹਾਂ, ਤਾਂ ਉਹ ਤਿਰੰਗੇ ਜਿਹੜੇ ਜਿਹੜੇ ਗੱਡੀਆਂ ਉੱਤੇ ਤਿਰੰਗੇ ਛਪੇ, ਸਾਰੀਆਂ ਗੱਡੀਆਂ ਸ਼ੀਸ਼ੇ ਤੋੜੇ, ਸਾਰੀਆਂ ਗੱਡੀਆਂ ਇਹਨਾਂ ਨੇ ਭੰਨੀਆਂ ਜੀ ਪੂਰੀਆਂ। ਘੱਟ ਤੋਂ ਘੱਟ ਉਦੋਂ ਮੇਰੇ ਖਿਆਲ 'ਚ ਸੌ ਤੋਂ ਡੇਢ ਸੌ ਗੱਡੀ ਦੇ ਸ਼ੀਸ਼ੇ ਤੋੜਤੇ ਇਹਨਾਂ ਨੇ ਕਸ਼ਮੀਰ ਦੇ ਵਿੱਚ। ਤਾਂ ਇੱਕ ਹੋਰ ਘਟਨਾ, ਇੱਕ ਮੇਰੇ ਨਾਲ ਬੰਦਾ ਸੀਗਾ, ਉਹ ਮੰਨ ਲਓ ਵੀ ਗੁਰਸਿੱਖ ਬੰਦਾ ਸੀ ਕੈਥਲ ਕੰਨੀ ਦਾ, ਉਹਦੇ ਕੋਲ ਗੱਡੀ ਸੀਗੀ ਬਾਰਾਂ ਟਾਇਰੀ। ਮੈਂ ਉਦੋਂ ਮੰਨ ਲਓ ਵੀ ਕੈਂਟਰ ਗੱਡੀ ਬਾਈ ਫੁੱਟੀ ਚਲਾਉਂਦਾ ਸੀਗਾ। ਤਾਂ ਅਸੀਂ ਖੜ੍ਹੇ ਆ, ਉਹ ਬੰਦਾ ਨਿਤਨੇਮੀ ਸੀਗਾ, ਠੀਕ ਹੈ, ਗੁਰਸਿੱਖ ਸੀ, ਅੰਮ੍ਰਿਤਧਾਰੀ ਸੀਗਾ। ਤਾਂ ਉਹਦਾ ਉਹਨੇ ਮੰਨ ਲਓ ਵੀ ਜਦੋਂ ਵਿਹਲੇ ਬੈਠੇ ਹੋਣਾ, ਉਹਨੇ ਮੰਨ ਲਓ ਵੀ ਸ਼ਬਦ ਕੀਰਤਨ ਡੈਕ 'ਚ ਲਾ ਦੇਣਾ, ਜਿਵੇਂ ਢੱਡਰੀਆਂ ਦੇ ਬਾਬਿਆਂ ਦੇ ਦੀਵਾਨ ਲਾ ਦੇਣੇ ਜਾਂ ਹੋਰ ਹੈ ਨਾ, ਵੀ ਇੱਦਾਂ ਕਥਾ ਸੁਣੀ ਜਾਣੀ, ਕੀਰਤਨ ਸੁਣੀ ਜਾਣਾ। ਤਾਂ ਬੋਲਦਾ ਥੋੜ੍ਹਾ ਘੱਟ ਸੀਗਾ। ਚਲੋ ਰੋਟੀ ਪਾਣੀ ਅਸੀਂ ਇਕੱਠੇ ਬਣਾਉਂਦੇ ਸੀਗੇ। ਤਾਂ ਮੈਂ ਚਲੇ ਗਿਆ ਸਬਜ਼ੀ ਭਾਜੀ ਲੈਣ, ਅਤੇ ਉਹ ਉਹਨੇ ਆ ਕੇ ਭਾਈ ਆਪਦਾ ਲਾਇਆ ਡੈਕ, ਢੱਡਰੀਆਂ ਦੇ ਬਾਬਿਆਂ ਦੀਵਾਨ ਲਾ ਕੇ, ਅਤੇ ਆਪ ਵਿੱਚ ਲੰਮੇ ਪਿਆ। ਉਹਦਾ ਕਨੈਕਟਰ ਥੱਲੇ ਭਾਂਡੇ ਧੋ ਰਿਹਾ ਸੀ। ਉਹਨੂੰ ਮੈਂ ਕਹਿ ਕੇ ਗਿਆ, ਮੈਂ ਤਾਂ ਭਾਂਡੇ ਧੋ, ਮੈਂ ਸਬਜ਼ੀ ਲੈ ਕੇ ਆਇਆ, ਆਪਾਂ ਰੋਟੀ ਬਣਾਉਂਦੇ ਹਾਂ। ਕਹਿੰਦਾ ਠੀਕ ਹੈ। ਉਦੋਂ ਅਸੀਂ ਬਾਰਾਂ ਪੰਦਰਾਂ ਦਿਨ ਕਸ਼ਮੀਰ 'ਚ ਖੜ੍ਹੇ ਰਹੇ। ਤਾਂ ਉੱਧਰੋਂ ਮੁੰਡੇ ਆ ਗਏ ਜੀ, ਪੰਜ ਛੇ ਮੁੰਡੇ ਆਏ। ਤਾਂ ਆ ਕੇ ਕਹਿੰਦੇ, ਇਹ ਸਰਦਾਰ ਇਹ ਕਿਆ ਲਗਾ ਰੱਖਾ ਹੈ, ਨਾਚ ਗਾਣਾ ਕਰ ਰਹੇ ਹੋ, ਇਹ ਕਰ ਰਹੇ ਹੋ, ਤੁਹਾਰੇ ਕੋ ਪਤਾ ਨਹੀਂ ਹੈ ਹਮਾਰਾ ਇੱਕ ਲੜਕਾ ਸ਼ਹੀਦ ਹੋ ਗਿਆ। ਕੋਈ ਉੱਥੇ ਅੱਤਵਾਦੀ ਸੀਗਾ, ਉਹ ਮਾਰਿਆ ਗਿਆ ਸੀਗਾ। ਆਹ ਹੁਣ ਵੀ ਆਪਾਂ ਦੇਖਿਆ ਵੀ ਸਾਡੇ ਸਾਡੇ ਕਿੰਨੇ ਫੌਜੀ ਭਰਾ ਹੈ ਨਾ ਕਸ਼ਮੀਰ ਦੇ ਵਿੱਚ ਸ਼ਹੀਦ ਹੋਏ ਨੇ, ਪੰਜਾਬ ਦੇ ਵੀ ਕਈ ਮੁੰਡੇ ਸ਼ਹੀਦ ਹੋਏ ਨੇ, ਹੋਰ ਵੀ ਕਈ ਸਟੇਟਾਂ ਦੇ, ਅਲੱਗ-ਅਲੱਗ ਸਟੇਟਾਂ ਦੇ ਕਿੰਨੇ ਮੁੰਡੇ ਸ਼ਹੀਦ ਹੋਏ ਨੇ, ਨੌਜਵਾਨ ਫੌਜੀ ਜਿਹੜੇ ਸਾਡੇ ਭਰਾ ਨੇ। ਤਾਂ ਉਹਨੇ ਉਹਨੇ ਕਿਹਾ ਵੀ, ਕਹਿੰਦਾ ਵੀ ਮੇਰਾ ਸ਼ਾਮ ਦਾ ਟਾਈਮ ਹੈ, ਠੀਕ ਹੈ, ਵੀ ਮੈਂ ਆਪਣਾ ਪਾਠ ਭਜਨ ਬੰਦਗੀ ਕਰਦਾ ਵਾਂ, ਭਗਵਾਨ ਦਾ ਨਾਮ ਲੈ ਰਿਹਾ ਵਾਂ, ਵੀ ਤੁਸੀਂ ਜਾਓ ਯਾਰ, ਵੀ ਮੈਂ ਤਾਂ ਪਰਮਾਤਮਾ ਨੂੰ ਯਾਦ ਕਰਦਾ ਵਾਂ, ਵੀ ਮੈਂ ਧਾਰਮਿਕ ਸ਼ਬਦ ਸੁਣ ਰਿਹਾ ਵਾਂ। अरे इसको बंद कर, तुम जश्न मनाते हो, तुम्हारे को पता नहीं हमारा लड़का शहीद होया है, हमारा जिहाद जिहाद करने वाला शहीद हो गया है, तुम नाच गाना करते हो, तुम खुशी मनाते हो। ਬਾਈ ਉਹ ਸਰਦਾਰ ਦੇ ਗਲ ਪੈ ਗਏ। ਚਲੋ ਗੱਡੀਆਂ ਵਾਲੇ ਜ਼ਿਆਦੇ ਸੀਗੇ, ਗੱਡੀਆਂ ਵਾਲਿਆਂ ਨੇ ਮੰਨ ਲਓ ਵੀ ਉਹਦੇ ਹੱਥ ਨਹੀਂ ਲਾਉਣ ਦਿੱਤਾ ਹੈਗਾ। ਉਹ ਵੀ ਤਕੜਾ ਸੀਗਾ, ਠੀਕ ਹੈ, ਵੱਡੀ ਸ੍ਰੀ ਸਾਹਿਬ ਉਹਦੇ ਕੋਲੇ ਸੀਗੀ, ਉਹਨੇ ਭਾਈ ਭਜਾ ਤੇ ਉਹ ਭਜਾ ਤੇ ਜੀ। ਫੇਰ ਉਹਨਾਂ ਨੇ ਆ ਕੇ ਇੰਨੀ ਪੱਥਰਬਾਜੀ ਕੀਤੀ, ਇੰਨੇ ਉੱਥੇ ਗੱਡੀਆਂ ਸੀਸੇ ਭੰਨੇ, ਇੰਨੀ ਨਾ ਮਾਨਸਿਕਤਾ ਗੰਦੀ ਹੈ ਨਾ ਕਸ਼ਮੀਰੀਆਂ ਦੀ। ਸੱਚੀ ਕਹਿੰਦਾ, ਮੈਨੂੰ ਸਭ ਤੋਂ ਜ਼ਿਆਦਾ, ਮੈਂ ਸੱਚੀ ਮੈਂ ਪੂਰੇ ਇੰਡੀਆ ਦੇ ਵਿੱਚ ਘੁੰਮਿਆ ਹੋਇਆ ਇਨਸਾਨ ਆ, ਮੈਂ ਕੋਈ ਸਟੇਟ ਇਹੋ ਜਿਹੀ ਨਹੀਂ ਹੋਣੀ ਜਿੱਥੇ ਮੈਂ ਨਹੀਂ ਗਿਆ ਹੈਗਾ, ਪਰ ਮੈਂ ਸਭ ਤੋਂ ਜ਼ਿਆਦਾ ਜਿੰਨੀ ਨਫ਼ਰਤ ਕਸ਼ਮੀਰੀਆਂ ਦੇ ਮਨ ਵਿੱਚ ਦੇਖੀ ਹੈ, ਕਿਸੇ ਬੰਦੇ ਦੇ ਮਨ 'ਚ ਇੰਨੀ ਨਫ਼ਰਤ ਨਹੀਂ ਹੈਗੀ। ਠੀਕ ਹੈ, ਜਿਹੜੇ ਵਧੀਆ ਬੰਦੇ ਨੇ ਉਹ ਤਾਂ ਚੰਗੇ ਹੋਣਗੇ, ਸਤਿਕਾਰ ਹੈ ਉਹਨਾਂ ਦਾ, ਪਰ ਕਸ਼ਮੀਰੀਆਂ ਦੇ ਮਨ ਵਿੱਚ ਇੰਨੀ ਨਫ਼ਰਤ ਹੈ ਨਾ, ਗੈਰ ਕਸ਼ਮੀਰੀ ਜਾਂ ਗੈਰ ਮੁਸਲਮਾਨ ਬੰਦੇ ਨੂੰ ਕਾਫਰ ਤੋਂ ਬਿਨਾਂ ਨਹੀਂ ਬੋਲਦੇ।
ਵੀ ਇਹ ਕਾਫਰ ਨੇ, ਇਹ ਕਾਫਰ, ਇਹ ਕਾਫਰ ਐਂ ਕਹਿ ਕੇ ਬੋਲਣਗੇ। ਕੋਈ ਮਰਜ਼ੀ ਚੀਜ਼ ਲੈ ਲਓ, ਠੀਕ ਹੈ ਜੀ, ਇਹਨਾਂ ਜੂਠੀ ਕਰਕੇ ਦੇਣੀ ਹੈ। ਕਸ਼ਮੀਰ ਦੇ ਵਿੱਚ ਖਾਸ ਕਰਕੇ ਮੈਂ ਇੱਕ ਘਟਨਾ ਨਹੀਂ, ਮੈਂ ਘੱਟੋ ਘੱਟ ਵੀਹ ਘਟਨਾਵਾਂ ਇਹੋ ਜਿਹੀਆਂ ਜਾਣਦਾ ਵਾਂ ਜਿੱਥੇ ਇਹ ਚੀਜ਼ ਜੂਠੀ ਕਰਕੇ ਦਿੰਦੇ। ਪਹਿਲਗਾਉਂ ਜਗ੍ਹਾ ਪੈਂਦੀ ਹੈ, ਪਹਿਲਗਾਉਂ ਮੈਂ ਗੱਡੀ ਖਾਲੀ ਕਰਕੇ ਆਇਆ ਸੀਗਾ ਮਿਕਸਚਰ ਮਸ਼ੀਨ। ਉੱਥੇ ਪਹਿਲਗਾਉਂ ਨਾ ਬਹੁਤ ਵਧੀਆ ਪਬਲਿਕ ਪਲੇਸ ਹੈ ਹਨਾ, ਘੁੰਮਣ ਫਿਰਨ ਵਾਲਾ, ਟੂਰਿਸਟ ਬਹੁਤ ਜਾਂਦੇ ਨੇ ਉੱਥੇ। ਪਿਛਲੇ ਪਿੱਛੇ ਜੇ ਜਦੋਂ ਉੱਥੇ ਹੋਇਆ ਵੀ ਹੈ ਨਾ ਵੀ ਇਹ ਸਾਡੇ ਯਾਤਰੀ ਕਈ ਮਾਰਤੇ ਸੀਗੇ ਇਹਨਾਂ ਨੇ, ਤਾਂ ਉੱਥੇ ਨਦੀ ਕਿਨਾਰੇ ਇੱਕ ਮੈਗੀ ਬਣਾਉਂਦਾ ਸੀ, ਮੈਗੀ ਤੇ ਚਾਹ। ਉਹਦੇ ਕੋਲੇ ਮੈਂ ਆਪ ਦੇਖਿਆ, ਮੈਂ ਉੱਥੇ ਖੜੇ, ਮੇਰੇ ਸਾਹਮਣੇ ਕਾਰਾਂ ਨੇ ਮੈਗੀ ਲਈ, ਮੈਗੀ ਵਾਲੇ ਨੇ ਮੈਗੀ ਦੇ ਵਿੱਚ ਥੁੱਕ ਕੇ ਉਹਨਾਂ ਨੂੰ ਦਿੱਤੀ। ਇਹੋ ਜਿਹੇ ਇਹਨਾਂ ਦੀ ਨਫ਼ਰਤ ਇਹਨਾਂ ਦੇ ਮਨ ਵਿੱਚ ਭਰੀ ਹੋਈ ਹੈ। ਹੁਣ ਜਿਹੜੇ ਆ ਬੰਦੇ ਨੇ ਲਖਨਊ ਤੋਂ ਆ ਕੇ ਸ੍ਰੀ ਦਰਬਾਰ ਸਾਹਿਬ ਆ ਕੇ ਅੰਮ੍ਰਿਤ ਦੇ ਵਿੱਚ ਅੰਮ੍ਰਿਤ ਮੰਨ ਲਓ ਵੀ ਲੈ ਕੇ ਉਹਦੇ ਨਾਲ ਕੁਰਲੀ ਕਰਕੇ ਸਰੋਵਰ ਦੇ ਵਿੱਚ ਫੇਰ ਦੁਬਾਰਾ ਉਹਨੇ ਕੁਰਲੀ ਕੀਤੀ, ਕਿੱਡਾ ਵੱਡਾ ਪਾਪ ਕਰਿਆ ਯਾਰ। ਉਹ ਧਾਰਮਿਕ ਸਥਾਨ ਹੈ ਜਿਹੜਾ ਜਿੱਥੇ ਚੌਵੀ ਘੰਟੇ ਸਰਬੱਤ ਦੇ ਭਰੇ ਭਲੇ ਦੀ ਗੱਲ ਹੁੰਦੀ ਹੈ, ਜਿੱਥੇ ਕੋਹੜੀਆਂ ਦੇ ਕੋਹੜ ਠੀਕ ਹੁੰਦੇ ਨੇ, ਉੱਥੇ ਇਹਨਾਂ ਨੇ ਇੰਨਾ ਆ ਕੇ ਮੰਨ ਲਓ ਵੀ ਕਿੰਨੇ ਹਿਰਦਿਆਂ ਨੂੰ ਬਲੂੰਦਰੇ ਗਏ, ਕਿੰਨਾ ਮੰਨ ਲਓ ਵੀ ਮਨ ਨੂੰ ਦੁੱਖ ਲੱਗਿਆ ਵੀ ਯਾਰ ਸਾਡਾ ਸ੍ਰੀ ਦਰਬਾਰ ਸਾਹਿਬ ਆ ਕੇ ਇਹਨਾਂ ਨੇ ਬੇਅਦਬੀ ਕੀਤੀ ਯਾਰ ਇਸ ਇਨਸਾਨ ਨੇ। ਕਹਿੰਦੇ ਵੀ ਫੜਿਆ ਗਿਆ, ਪੰਜਾਬ ਪੁਲਿਸ ਨੇ ਫੜ ਲਿਆ। ਪਹਿਲਾਂ ਧੰਨਵਾਦ ਹੈ ਪੰਜਾਬ ਪੁਲਿਸ ਦਾ ਵੀ ਜੇ ਫੜਿਆ ਗਿਆ ਉਹ, ਕਹਿੰਦੇ ਵੀ ਤਿੰਨ ਦਿਨ ਦਾ ਰਿਮਾਂਡ ਲਿਆ। ਤਾਂ ਇਹ ਤਾਂ ਮੈਂ ਕਹਿੰਦਾ ਜੋਗੀ ਸਰਕਾਰ ਨੇ, ਮੋਦੀ ਸਰਕਾਰ ਨੇ ਜਦੋਂ ਦਾ ਸਕੰਜਾ ਕੱਸਿਆ, ਚਾਹੇ ਯੂਪੀ ਹੋਵੇ, ਯੂਪੀ ਦੇ ਵਿੱਚ ਮੁਸਲਮਾਨ ਬਹੁਤ ਗੁੰਡਾਗਰਦੀ ਕਰਦੇ ਸੀ, ਨੂੰਹ ਮਵਾਤ ਹੋਵੇ, ਨੂੰਹ ਮਵਾਤ ਦੇ ਵਿੱਚ ਗੁੰਡਾਗਰਦੀ ਹੈ। ਨੂੰਹ ਮਵਾਤ ਹਰਿਆਣੇ ਦੇ ਵਿੱਚ ਪੈਂਦਾ, ਨੂੰਹ ਘਾਟ ਸੀਗਾ, ਉਧਰ ਹੀ ਜਾਂਦੇ ਹੁੰਦੇ ਸੀਗੇ ਵਾਇਆ ਘਾਟ ਹੋ ਗਏ, ਘਾਟ ਦੇ ਵਿੱਚ ਗੱਡੀਆਂ ਲੁੱਟਦੇ ਸੀਗੇ। ਕੌਣ ਲੁੱਟਦੇ ਸੀ? ਮੁਸਲਮਾਨ। ਜਿਹੜੇ ਮੁਸਲਮਾਨ ਚੰਗੇ ਭਰਾ ਨੇ, ਮੈਂ ਕਿਸੇ ਧਰਮ ਨੂੰ ਟਾਰਗੇਟ ਬਿਲਕੁਲ ਨਹੀਂ ਕਰਦਾ, ਮੈਂ ਹਰੇਕ ਧਰਮ ਦਾ ਸਤਿਕਾਰ ਕਰਦਾ, ਮੁਸਲਮਾਨ ਭਰਾਵਾਂ ਦਾ ਵੀ ਸਤਿਕਾਰ ਕਰਦਾ ਜਿਹੜੇ ਚੰਗੇ ਨੇ, ਪਰ ਬਹੁ ਗਿਣਤੀ ਜਿੰਨੇ ਗੱਡੀਆਂ ਲੁੱਟਦੇ ਸੀਗੇ ਨੂੰਹ ਦੇ ਵਿੱਚ, ਨੂੰਹ ਘਾਟੀ ਦੇ ਵਿੱਚ ਗੱਡੀਆਂ ਲੁੱਟੀਆਂ ਜਾਂਦੀਆਂ ਸੀਗੀਆਂ, ਉਹ ਮੁਸਲਮਾਨ ਕਰਦੇ ਸੀਗੇ ਮਵਾਤੀ। ਕਸ਼ਮੀਰ ਦੇ ਵਿੱਚ ਬਹੁ ਗਿਣਤੀ ਮੁਸਲਮਾਨਾਂ ਦੀ ਹੈ, ਮੁਸਲਮਾਨ ਸਾਡੇ ਸ਼ੀਸ਼ੇ ਭੰਨਦੇ ਸੀ ਗੱਡੀਆਂ ਦੇ ਆ ਕੇ, ਕੁੱਟਦੇ ਸੀਗੇ ਡਰਾਈਵਰਾਂ ਨੂੰ, ਡਰਾਈਵਰਾਂ ਨਾਲ ਇੰਨੀ ਬਦਤਮੀਜ਼ੀ ਕਰਨੀ, ਜੇ ਚਾਹ ਵੀ ਪੀਣੀ ਚਾਹ ਦੇ ਵਿੱਚ ਵੀ ਥੁੱਕ ਕੇ ਬਈ ਇਹ ਚਾਹ ਦਿੰਦੇ ਸੀ ਕਿ ਇੰਨੇ ਗੰਦੇ ਲੋਕ ਸੀ ਇਹ। ਕਹਿਣਾ ਪਤਾ ਇਹਨਾਂ ਨੇ ਕੀ, ਇਹ ਕਾਫਰ ਨੇ। ਨਫ਼ਰਤ ਕਿਉਂ ਕਰਦੇ ਸੀ? ਵੀ ਤੁਸੀਂ ਆਰਮੀ ਸਪੋਰਟ ਕਰਦੇ ਹੋ। ਯਾਰ ਸਾਡੇ ਦੇਸ਼ ਦੀ ਆਰਮੀ ਹੈ ਯਾਰ, ਸਾਨੂੰ ਪ੍ਰਾਊਡ ਹੈ ਆਰਮੀ ਤੇ, ਸਾਡੀ ਰਾਖੀ ਕਰਦੀ ਹੈ, ਸਾਡੇ ਦੇਸ਼ ਦੀ ਰਾਖੀ ਕਰਦੀ ਹੈ ਯਾਰ। ਜੇ ਮੰਨ ਲਓ ਕੋਈ ਅੱਤਵਾਦੀ ਮਾਰਿਆ ਗਿਆ ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਪੱਥਰ ਪੱਥਰਬਾਜੀ ਕਰਕੇ ਟਰੱਕਾਂ ਦਾ ਨੁਕਸਾਨ ਕਰਨਾ, ਟਰੱਕਾਂ ਨੇ ਕੁੱਟਣਾ, ਮਾਰਨਾ, ਗਾਲਾਂ ਕੱਢਣੀਆਂ, ਕਾਫਰ ਕਹਿਣਾ। ਇਹ ਪਤਾ ਕੀ ਕਹਿਣਗੇ, ਇਹ ਤਾਂ ਕਾਫਰ ਲੋਕ ਹੈ, ਕਾਫਰਾਂ ਨੂੰ ਤਾਂ ਸਬਕ ਸਿਖਾਉਣਾ ਚਾਹੀਦਾ। ਇਹਨਾਂ ਦੀ ਆਹ ਸੋਚ ਹੁੰਦੀ ਸੀ ਤਿੰਨ ਸੌ ਸੱਤਰ ਧਾਰਾ ਟੁੱਟਣ ਤੋਂ ਪਹਿਲਾਂ। ਇਹ ਤਾਂ ਮੈਂ ਕਹਿੰਦਾ ਮੋਦੀ ਜੀ ਦਾ ਧੰਨਵਾਦ ਹੈ, ਮੋਦੀ ਜੀ ਨੇ ਬਹੁਤ ਵਧੀਆ ਕੰਮ ਕੀਤਾ, ਤਿੰਨ ਸੌ ਸੱਤਰ ਧਾਰਾ ਖਤਮ ਕਰਕੇ ਨਾ ਬਹੁਤ ਵਧੀਆ ਕੀਤਾ। ਪਹਿਲਾਂ ਇਹ ਖਾਂਦੇ ਸੀ ਹਿੰਦੁਸਤਾਨ ਦਾ ਤੇ ਭੌਂਕਦੇ ਸੀ ਪਾਕਿਸਤਾਨ ਵਾਸਤੇ।
ਆਹ ਕੰਮ ਸੀਗਾ ਇਹਨਾਂ ਦਾ, ਖਾਣਾ ਇੰਡੀਆ ਦਾ, ਚੀਜ਼ਾਂ ਇੰਡੀਆ ਤੋਂ ਸਹੂਲਤਾਂ ਲੈਣੀਆਂ, ਠੀਕ ਹੈ। ਇੰਡੀਆ ਨੇ ਇਹਨਾਂ ਨੂੰ ਮੁਫਤ ਚੀਜ਼ਾਂ ਦਿੰਦੇ ਸੀ ਤੇ ਖਾਣਾ ਇੰਡੀਆ ਦਾ ਤੇ ਭੌਂਕਣਾ ਪਾਕਿਸਤਾਨ ਵਾਸਤੇ, ਨਾਅਰੇ ਇਹਨਾਂ ਨੇ ਪਾਕਿਸਤਾਨ ਦੇ ਲਾਣੇ। ਹੁਣ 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 ਇਹਨਾਂ ਨੂੰ ਪੁੱਛੇ ਵੀ ਹੁਣ ਕਿੱਧਰ ਗਈ ਤੁਹਾਡੀ ਆਜ਼ਾਦੀ? ਉਹ ਤੁਸੀਂ ਬੜੇ ਆਜ਼ਾਦੀ ਦੇ ਨਾਅਰੇ ਮਾਰਦੇ ਸੀ, ਪੱਥਰ ਮਾਰਦੇ ਸੀ ਸਾਡੇ ਜਵਾਨਾਂ ਦੇ ਉੱਤੇ, ਤੁਸੀਂ ਸਾਡੇ ਜਵਾਨਾਂ ਦਾ ਨੁਕਸਾਨ ਕਰਦੇ ਸੀ, ਆਰਮੀ ਦਾ ਆਰਮੀ ਦਾ ਨੁਕਸਾਨ ਕਰਦੇ ਸੀ, ਸਿਵਲੀਅਨ ਦਾ ਨੁਕਸਾਨ ਕਰਦੇ ਸੀ, ਜਿਹੜੇ ਅਮਰਨਾਥ ਯਾਤਰੀ ਜਾਂਦੇ ਉਹਨਾਂ ਦੇ ਪੱਥਰ ਮਾਰਦੇ, ਲੰਗਰ ਤੱਕ ਸਾੜਦੇ ਸੀਗੇ, ਲੰਗਰਾਂ ਦੇ ਵਿੱਚ ਰੇਤਾ ਪਾ ਕੇ ਵੀ ਕਈ ਜਗ੍ਹਾ ਗਏ ਨੇ ਇਹ ਲੋਕ। ਕਸ਼ਮੀਰੀਆਂ ਦੀ ਇੰਨੀ ਸੋਚ ਗੰਦੀ ਹੈ। ਕਸ਼ਮੀਰੀ ਟਰੱਕ ਡਰਾਈਵਰ ਵੀ ਟਰੱਕ ਡਰਾਈਵਰਾਂ ਨਾਲ ਧੱਕਾ ਕਰਦੇ ਸੀ। ਕਸ਼ਮੀਰੀ ਟਰੱਕ ਡਰਾਈਵਰ ਟਰੱਕ ਡਰਾਈਵਰਾਂ ਨਾਲ ਵੀ ਧੱਕਾ ਕਰਦੇ ਸੀ, ਆਪਣੀ ਲਾਈਨ 'ਚ ਗੱਡੀ ਨਹੀਂ ਸੀ ਵੜਨ ਦਿੰਦੇ ਹੈਗੇ, ਕੱਟ ਮਾਰਦੇ ਸੀਗੇ। ਨਫ਼ਰਤ, ਸਿਰਫ ਤਾਂ ਸਿਰਫ ਨਫ਼ਰਤ ਕਰਦੇ ਸੀਗੇ। ਪਰ ਸਾਡੇ ਲੋਕ ਕਈ ਕਹਿ ਦੇਣਗੇ ਨਹੀਂ ਜੀ ਇਹ ਵੀ ਇਨਸਾਨ ਨੇ। ਯਾਰ ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਸੀਗੇ ਕਸ਼ਮੀਰ ਦੇ ਵਿੱਚ। ਸਾਡੇ ਨਾਲ ਬੀਤੀਆਂ ਹੋਈਆਂ ਹਕੀਕਤ ਗੱਲਾਂ ਨੇ, ਹਕੀਕਤ, ਇੱਕ ਪਰਸੈਂਟ ਵੀ ਕੋਈ ਝੂਠ ਨਹੀਂ ਹੈਗਾ। ਇੰਨੀ ਨਫ਼ਰਤ ਸੀ ਨਾ ਇਹਨਾਂ ਬੰਦਿਆਂ ਦੇ ਮਨ ਦੇ ਵਿੱਚ ਕਸ਼ਮੀਰੀਆਂ ਦੇ ਆਮ ਬਾਹਰਲੇ ਪ੍ਰਤੀ, ਜਿਹੜੇ ਬਾਹਰੋਂ ਸਾਡੇ ਭਰਾ ਟਰੱਕਾਂ ਦੇ ਜਾਂਦੇ ਸੀਗੇ ਉਹਨਾਂ ਪ੍ਰਤੀ ਇੰਨੀ ਨਫ਼ਰਤ ਸੀਗੀ ਵੀ ਜਿਹੜਾ ਰਹੇ ਰੱਬ ਦਾ ਨਾਂ। ਇਹੋ ਇਹੋ ਜਿਹੇ ਇਹਨਾਂ ਨੇ ਕੰਮ ਕੀਤੇ ਵੀ ਜਿਹੜੇ ਦੱਸਣ ਯੋਗ ਨਹੀਂ ਹੈਗੇ। ਕਈ ਡਰਾਈਵਰਾਂ ਨਾਲ ਕਈ ਡਰਾਈਵਰ ਵੀ ਮਾਰੇ ਇਹਨਾਂ ਨੇ, ਠੀਕ ਹੈ ਜੀ। ਇੰਨੀ ਗੰਦੀ ਸੋਚ ਸੀਗੀ ਇਹਨਾਂ ਦੀ। ਇਹਦਾ ਧੰਨਵਾਦ ਹੈ ਯੋਗੀ ਸਾਹਿਬ ਦਾ ਤੇ ਮੈਂ ਪੰਜਾਬ ਪੁਲਿਸ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਗੰਦੇ ਅਨਸਰ ਨੂੰ ਫੜਿਆ। ਚੰਗੀ ਤਰ੍ਹਾਂ ਸਬਕ ਸਿਖਾ ਦਿਓ ਇਹਨੂੰ ਵੀ ਗੁਰੂ ਘਰ ਕੀ ਹੁੰਦਾ। ਧੰਨਵਾਦ ਜੀ।